ਸਟਾਰਟਿੰਗ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਰਗਾੜੀ ਸ਼ਹੀਦੀ ਸਮਾਗਮ ਦੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਦਾਸ ਜਸਵਿੰਦਰ ਸਿੰਘ ਸਾਹੋਕੇ ਸਮੂਹ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜਿਸ ਤਰ੍ਹਾਂ ਕੁਝ ਪੰਥ ਦੋਖੀਆਂ ਵੱਲੋਂ ਜਾਂ ਕੋਈ ਭਗਵੰਤ ਮਾਨ ਦੇ ਜਿਹੜੇ ਹੈਗੇ ਆ ਸਿਆਸੀ ਵਿਰੋਧੀਆਂ ਵੱਲੋਂ ਨੈੱਟ ਦੇ ਉੱਪਰ ਪਾਇਆ ਗਿਆ ਕਿ ਭਗਵੰਤ ਮਾਨ ਉਸ ਸਮੇਂ ਸ਼ਰਾਬ ਪੀ ਕੇ ਜਿਹੜਾ ਹੈਗਾ ਸਟੇਜ ਤੇ ਆਇਆ, ਉਹ ਬਿਲਕੁਲ ਗਲਤ ਹੈ। ਸਾਨੂੰ ਮਿਲ ਕੇ ਗਿਆ। ਮੇਰੇ ਨਾਲ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਦਾ ਸੁਪੁੱਤਰ ਭਾਈ ਸੁਖਰਾਜ ਸਿੰਘ ਇਹ ਨਾਲ ਹੈਗੇ ਆ, ਇਹਨਾਂ ਨੂੰ ਵੀ ਮਿਲਿਆ ਚੰਗੀ ਤਰ੍ਹਾਂ, ਪਰ ਉਸ ਤੇ ਕੋਈ ਵੀ ਨਸ਼ਾ ਨਹੀਂ ਕੀਤਾ ਸੀ। ਦੇਖੋ, ਇਹੋ ਜਿਹੀਆਂ ਜਿਹੜੀਆਂ ਘਟੀਆ ਹਰਕਤਾਂ ਹੈਗੀਆਂ, ਘਟੀਆ ਗੱਲਾਂ ਕਿਸੇ ਦੇ ਸਿਆਸੀ ਜਿਹੜਾ ਕੈਰੀਅਰ ਨੂੰ ਢਾਹ ਲਾਉਣ ਵਾਸਤੇ ਕੀਤੀਆਂ ਜਾ ਰਹੀਆਂ ਉਹਨਾਂ ਦੇ ਵਿਰੋਧੀਆਂ ਵੱਲੋਂ। ਸੋ ਇਹ ਅਸੀਂ ਬਿਲਕੁਲ ਇਸ ਚੀਜ਼ ਦਾ ਖੰਡਨ ਕਰਦੇ ਹਾਂ। ਬਹੁਤ ਗਲਤ ਹੈ ਇਹ ਜਿਹੜਾ ਪਾਇਆ ਗਿਆ ਹੈਗਾ ਕਿਸੇ ਵੱਲੋਂ। ਸੋ ਬੇਨਤੀ ਹੈ ਕਿ ਇਹ ਅਜਿਹੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਜਾਵੇ ਅਤੇ ਭਗਵੰਤ ਮਾਨ ਜੋ ਹੈਗੇ ਸਾਡੇ ਕੌਮ ਦੇ ਵਧੀਆ ਇੱਕ ਪ੍ਰਚਾਰਕ ਹੈਗੇ ਆ, ਸਾਡੇ ਵਧੀਆ ਇੱਕ ਲੀਡਰ ਹੈਗੇ ਆ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਮਾਰਗਦਰਸ਼ਕ ਦੇ ਸਕਦੇ ਆ, ਨਵੇਂ ਮਾਰਗਾਂ ਤੇ ਨੌਜਵਾਨ ਪੀੜ੍ਹੀ ਨੂੰ ਲਿਜਾ ਸਕਦੇ ਆ।
ਨਵੇਂ ਮਾਰਗਾਂ ਤੇ ਲੈ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।